ਅੱਜ ਦੇ ਦੌਰ ਦੇ ਵਿੱਚ ਜੇ ਜ਼ਮਾਨੇ ਨੇ ਤੇਜ਼ੀ ਫੜੀ ਹੈ ਤਾਂ ਉਸ ਦੇ ਨੁਕਸਾਨ ਵੀ ਬਹੁਤ ਹੋਏ ਨੇ, ਜੇ ਫਾਇਦੇ ਨੇ ਤਾਂ ਉਸ ਦੇ ਨੁਕਸਾਨ ਵੀ ਬੜੇ ਜ਼ਿਆਦਾ ਨੇ। ਜੇ ਇਨਸਾਨ ਦੇ ਕੋਲ ਸਹੂਲਤਾਂ ਆਈਆਂ ਨੇ, ਪਰ ਉਸ ਨੇ ਇਹਨਾਂ ਸਹੂਲਤਾਂ ਨੂੰ ਲੈਣ ਲਈ ਕਾਫੀ ਕੁਛ ਗਵਾ ਦਿੱਤਾ। ਪਹਿਲਾਂ ਲੋਕਾਂ ਦੀ ਜ਼ਿੰਦਗੀ ਸਲੋਅ ਸੀ ਤੇ ਉਹਨਾਂ ਦੇ ਦਿਮਾਗ ਵੀ ਠੰਡੇ ਰਹਿੰਦੇ ਸੀ, ਪਰ ਅੱਜ ਕੱਲ੍ਹ ਦੀ ਜ਼ਿੰਦਗੀ ਤੇਜ਼ ਹੈ, ਤੇਜ਼ੀ ਦੇ ਨਾਲ ਜ਼ਮਾਨਾ ਚੱਲ ਰਿਹਾ ਤੇ ਦਿਮਾਗ ਵੀ ਗਰਮ ਨੇ, ਜਾਣੀ ਪੇਸ਼ੈਂਸ ਨਾਂ ਦੀ ਕੋਈ ਚੀਜ਼ ਹੀ ਨਹੀਂ, ਸਹਿਣਸ਼ੀਲਤਾ ਬਿਲਕੁਲ ਖਤਮ ਹੋ ਚੁੱਕੀ ਹੈ। ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਵੱਡੇ ਵੱਡੇ ਬਵਾਲ ਹੋ ਜਾਂਦੇ ਨੇ, ਵੱਡੇ ਵੱਡੇ ਝਗੜੇ ਹੋ ਜਾਂਦੇ ਨੇ, ਜੋ ਕਿ ਕਈ ਵਾਰ ਭਿਆਨਕ ਰੂਪ ਵੀ ਧਾਰਨ ਕਰ ਲੈਂਦੇ ਨੇ। ਅੱਜ ਦੀ ਸੱਚੀ ਘਟਨਾ ਵਿੱਚ ਵੀ ਐਦਾਂ ਹੀ ਹੋਇਆ। ਇੱਕ ਪਰਿਵਾਰ ਦੇ ਵਿੱਚ ਛੋਟੀ ਜਿਹੀ ਚੀਜ਼ ਨੂੰ ਲੈ ਕੇ, ਛੋਟੀ ਜਿਹੀ ਗੱਲ ਨੂੰ ਲੈ ਕੇ ਐਡਾ ਵੱਡਾ ਬਵਾਲ ਹੋ ਗਿਆ, ਐਡਾ ਭਿਆਨਕ ਰੂਪ ਉਹ ਛੋਟੀ ਜਿਹੀ ਗੱਲ ਨੇ ਲੈ ਲਿਆ ਕਿ ਇਸ ਪਰਿਵਾਰ ਦੇ ਤਿੰਨ ਲੋਕਾਂ ਦੀ ਹੱਤਿਆ ਹੋ ਜਾਂਦੀ ਹੈ ਤੇ ਸਾਰਾ ਪਰਿਵਾਰ ਬਰਬਾਦ ਹੋ ਜਾਂਦਾ ਹੈ। ਅੱਜ ਦੀ ਸੱਚੀ ਕਹਾਣੀ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇੰਨੀ ਕੁ ਗੱਲ ਪਿੱਛੇ ਕੋਈ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਭਾਰਤ ਦੀ ਰਾਜਧਾਨੀ Delhi ਦੇ Vasant Kunj ਦਾ ਇੱਕ ਇਲਾਕਾ ਹੈ ਕ੍ਰਿਸ਼ਨਗੰਜ। ਗੱਲ ਹੈ ਦਸ ਅਕਤੂਬਰ ਦੋ ਹਜ਼ਾਰ ਅਠਾਰਾਂ ਦੀ। ਸਵੇਰੇ ਤਕਰੀਬਨ ਪੰਜ ਸਾਢੇ ਪੰਜ ਵਜੇ ਦਾ ਸਮਾਂ ਹੁੰਦਾ ਹੈ। ਇੱਕ ਮੁੰਡਾ ਆਪਣੇ ਘਰੋਂ ਉੱਚੀ ਉੱਚੀ ਚੀਕਾਂ ਮਾਰਦਾ ਹੈ, ਰੋਂਦਾ ਹੈ, ਰੌਲਾ ਪਾਉਂਦਾ ਹੈ। ਉਸ ਦਾ ਰੌਲਾ ਸੁਣ ਕੇ ਆਂਢੀ ਗੁਆਂਢੀ ਉਸ ਦੇ ਘਰ ਆ ਜਾਂਦੇ ਨੇ। ਜਦੋਂ ਘਰ ਵਿੱਚ ਆ ਕੇ ਗੁਆਂਢੀ ਦੇਖਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਆ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਹ ਮੁੰਡਾ ਜ਼ਖਮੀ ਹਾਲਤ ਦੇ ਵਿੱਚ ਸੀ, ਚਾਰੇ ਪਾਸੇ ਖੂਨ ਖਿੰਡਿਆ ਹੋਇਆ ਸੀ। ਜਦੋਂ ਲੋਕਾਂ ਨੇ ਦੇਖਿਆ ਤਾਂ ਲੋਕਾਂ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ। ਸਮਾਨ ਘਰ ਦਾ ਇੱਧਰ ਉੱਧਰ ਫੈਲਿਆ ਹੋਇਆ ਸੀ। ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਆਉਂਦੀ ਹੈ। ਪੁਲਿਸ ਵੀ ਜਦੋਂ ਆ ਕੇ ਦੇਖਦੀ ਹੈ ਤਾਂ ਉਸ ਦੀਆਂ ਵੀ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ ਨੇ, ਕਿਉਂਕਿ ਘਰ ਦੇ ਵਿੱਚ ਤਿੰਨ ਤਿੰਨ ਕਤਲ ਹੋਏ ਹੁੰਦੇ ਨੇ ਤੇ ਸਾਰਾ ਘਰ ਖੂਨ ਦੇ ਨਾਲ ਲਿਬੜਿਆ ਹੁੰਦਾ ਹੈ। ਜਦੋਂ ਪੁਲਿਸ ਦੇਖਦੀ ਹੈ ਤਾਂ ਪੁਲਿਸ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਇਹ ਮਾਮਲਾ ਲੁੱਟ ਦਾ ਲੱਗਦਾ ਹੈ, ਕਿਉਂਕਿ ਸਾਰੇ ਘਰ ਦਾ ਸਮਾਨ ਇੱਧਰ ਉੱਧਰ ਖਿੰਡਿਆ ਹੋਇਆ ਸੀ।
ਇਸ ਘਰ ਦੇ ਵਿੱਚ ਚਾਰ ਜਾਣੇ ਸੀ, ਚਾਰ ਪਰਿਵਾਰਕ ਮੈਂਬਰ ਸੀ। ਮਿਤਲੇਸ਼ ਵਰਮਾ ਇਸ ਘਰ ਦਾ ਮੁਖੀ ਸੀ, ਜਿਸ ਦੀ ਉਮਰ ਚਾਲੀ ਸਾਲ ਸੀ। ਉਸ ਦੀ ਪਤਨੀ ਸੀਆ, ਜਿਸ ਦੀ ਉਮਰ ਬਿਆਲੀ ਸਾਲ ਸੀ, ਤੇ ਉਸ ਦੀ ਬੇਟੀ ਨੇਹਾ, ਜਿਸ ਦੀ ਉਮਰ ਸੋਲਾਂ ਸਾਲ ਸੀ, ਤੇ ਉਸ ਦਾ ਬੇਟਾ ਸੂਰਜ, ਜਿਸ ਦੀ ਉਮਰ ਉੱਨੀ ਸਾਲ ਸੀ। ਇਹ ਚਾਰੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਤਿੰਨ ਦੀ ਹੱਤਿਆ ਹੋ ਚੁੱਕੀ ਸੀ ਤੇ ਇਹਨਾਂ ਦਾ ਬੇਟਾ ਸੂਰਜ ਜ਼ਖਮੀ ਸੀ। ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਇਸ ਦਾ ਇਲਾਜ ਕਰਵਾਇਆ ਜਾਂਦਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰਦੀ ਹੈ, ਪੁੱਛਗਿੱਛ ਕਰਦੀ ਹੈ ਆਂਢੀਆਂ ਗੁਆਂਢੀਆਂ ਤੋਂ, ਸੀਸੀਟੀਵੀ ਕੈਮਰੇ ਵੀ ਦੇਖੇ ਜਾਂਦੇ ਆ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਪੁਲਿਸ ਇਸ ਘਰ ਦੇ ਬੇਟੇ ਸੂਰਜ ਤੋਂ ਅਜੇ ਪੁੱਛਗਿੱਛ ਨਹੀਂ ਕਰ ਰਹੀ ਸੀ, ਕਿਉਂਕਿ ਘਰ ਦੇ ਤਿੰਨ ਮੈਂਬਰਾਂ ਦਾ ਕਤਲ ਹੋ ਚੁੱਕਿਆ ਸੀ ਤੇ ਸੂਰਜ ਦੇ ਵੀ ਸੱਟ ਲੱਗੀ ਸੀ। ਉਸ ਤੋਂ ਬਾਅਦ ਮਤਲੇਸ਼ ਵਰਮਾ ਦੇ ਪਰਿਵਾਰ ਨੂੰ, ਜੋ ਕਿ ਉੱਤਰ ਪ੍ਰਦੇਸ਼ ਦੇ ਵਿੱਚ ਰਹਿੰਦਾ ਸੀ, ਉਹਨਾਂ ਨੂੰ ਵੀ ਬੁਲਾਇਆ ਗਿਆ। ਹੋਰ ਵੀ ਰਿਸ਼ਤੇਦਾਰ ਆਉਂਦੇ ਆ, ਪੁਲਿਸ ਉਹਨਾਂ ਤੋਂ ਪੁੱਛਗਿੱਛ ਵੀ ਕਰਦੀ ਹੈ। ਪਰ ਜਦੋਂ ਪੁਲਿਸ ਇਹਨਾਂ ਲਾਸ਼ਾਂ ਨੂੰ ਚੱਕ ਰਹੀ ਸੀ, ਆਪਣੇ ਕਬਜ਼ੇ ਵਿੱਚ ਲੈ ਰਹੀ ਸੀ, ਤੇ ਉਸ ਤੋਂ ਬਾਅਦ ਇਹਨਾਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ, ਤਾਂ ਇੱਕ ਪੁਲਿਸ ਵਾਲਾ, ਇੱਕ ਪੁਲਿਸ ਮੁਲਾਜ਼ਮ ਆਪਣੇ ਸੀਨੀਅਰ ਅਧਿਕਾਰੀ ਨੂੰ ਕਹਿੰਦਾ ਹੈ ਕਿ ਸਾਹਿਬ ਜੀ, ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗਦਾ ਹੈ। ਤਾਂ ਅਧਿਕਾਰੀ ਨੇ ਪੁੱਛਿਆ ਕਿ ਕਿਉਂ, ਕੀ ਗੱਲ? ਤਾਂ ਉਸ ਨੇ ਕਿਹਾ ਕਿ ਮਤਲੇਸ਼ ਵਰਮਾ ਹੈ, ਜੋ ਇਸ ਘਰ ਦਾ ਮੁਖੀ ਹੈ, ਉਸ ਦੇ ਉੱਤੇ ਜੋ ਚਾਕੂਆਂ ਨਾਲ ਵਾਰ ਕੀਤੇ ਹੋਏ ਨੇ, ਉਹ ਉਸ ਦੀ ਚਾਦਰ ਵਿੱਚ ਦੀ ਕੀਤੇ ਹੋਏ ਨੇ, ਜਾਣੀ ਚਾਦਰ ਮਤਲੇਸ਼ ਦੇ ਉੱਪਰ ਲੈਤੀ ਹੋਈ ਸੀ ਤੇ ਉਸ ਦੇ ਵਿੱਚ ਦੀ ਹੀ ਮਤਲੇਸ਼ ਦੇ ਉੱਤੇ ਚਾਕੂਆਂ ਨਾਲ ਵਾਰ ਕੀਤੇ ਹੋਏ ਸੀ। ਮਤਲੇਸ਼ ਦੇ ਉੱਤੇ ਲਗਭਗ ਸਤਾਰਾਂ ਵਾਰ ਚਾਕੂਆਂ ਨਾਲ ਵਾਰ ਕੀਤੇ ਸੀ। ਸੀਆ ਦੇ ਉੱਤੇ ਤਕਰੀਬਨ ਅੱਠ ਵਾਰ ਚਾਕੂਆਂ ਦੇ ਹੋਏ ਹੋਏ ਸੀ ਤੇ ਇਹਨਾਂ ਦੀ ਬੇਟੀ ਨੇਹਾ ਦੇ ਉੱਤੇ ਤਕਰੀਬਨ ਸੱਤ ਵਾਰ ਚਾਕੂਆਂ ਦੇ ਹੋਏ ਹੋਏ ਸੀ। ਤਾਂ ਸੀਨੀਅਰ ਅਧਿਕਾਰੀ ਨੇ ਪੁੱਛਿਆ ਕਿ ਫਿਰ ਇਹਦੇ ਵਿੱਚ ਐਦਾਂ ਦੀ ਤੈਨੂੰ ਕੀ ਗੱਲ ਲੱਗਦੀ ਹੈ? ਤਾਂ ਉਸ ਪੁਲਿਸ ਅਧਿਕਾਰੀ ਨੇ ਕਿਹਾ, ਉਸ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਸਾਹਿਬ ਜੀ, ਜੇ ਲੁਟੇਰੇ ਆਏ ਸੀ, ਲੁਟੇਰੇ ਲੁੱਟ ਦੀ ਨੀਅਤ ਨਾਲ ਆਏ ਸੀ, ਮਤਲੇਸ਼ ਵਰਮਾ ਇਸ ਦਾ ਮਤਲਬ ਚਾਦਰ ਲੈ ਕੇ ਪਿਆ ਸੀ, ਜਦੋਂ ਉਹ ਉੱਠਿਆ ਹੀ ਨਹੀਂ, ਜਦੋਂ ਉਸ ਨੇ ਇਹਨਾਂ ਦਾ ਵਿਰੋਧ ਹੀ ਨਹੀਂ ਕੀਤਾ, ਫਿਰ ਲੁਟੇਰਿਆਂ ਨੂੰ ਕੀ ਲੋੜ ਪੈ ਗਈ ਕਿ ਉਸ ਨੂੰ ਸੁੱਤੇ ਪਏ ਨੂੰ, ਚਾਦਰ ਲੈ ਕੇ ਸੁੱਤੇ ਪਏ ਨੂੰ ਹੀ ਉਹਨਾਂ ਨੇ ਮਾਰ ਦਿੱਤਾ। ਇਹ ਗੱਲ ਸੀਨੀਅਰ ਅਧਿਕਾਰੀ ਨੂੰ ਪੁਲਿਸ ਮੁਲਾਜ਼ਮ ਦੀ ਕਾਫੀ ਹੱਦ ਤੱਕ ਸਹੀ ਲੱਗੀ ਕਿ ਤੇਰੀ ਗੱਲ ਦੇ ਵਿੱਚ ਪੁਆਇੰਟ ਹੈ।
ਹੁਣ ਪੁਲਿਸ ਦਾ ਸ਼ੱਕ ਇਸ ਘਰ ਦੇ ਮੁੰਡੇ ਸੂਰਜ, ਜੋ ਕਿ ਉੱਨੀ ਸਾਲਾਂ ਸੀ, ਫਸਟ ਈਅਰ ਦੇ ਵਿੱਚ ਪੜ੍ਹਦਾ ਸੀ, ਉਸ ਉੱਤੇ ਜਾਂਦਾ ਹੈ ਤੇ ਉਸ ਬਾਰੇ ਪੁਲਿਸ ਪਤਾ ਵੀ ਕਰਦੀ ਹੈ ਆਂਢੀਆਂ ਗੁਆਂਢੀਆਂ ਤੋਂ, ਰਿਸ਼ਤੇਦਾਰਾਂ ਤੋਂ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਸ ਮੁੰਡੇ ਦਾ ਵਿਵਹਾਰ ਚੰਗਾ ਨਹੀਂ ਸੀ, ਇਹ ਮੁੰਡਾ ਪੜ੍ਹਨ ਦੇ ਵਿੱਚ ਵੀ ਨਲਾਇਕ ਸੀ ਤੇ ਨਸ਼ੇ ਵੀ ਕਰਦਾ ਸੀ। ਪੁਲਿਸ ਸੂਰਜ ਤੋਂ ਪੁੱਛਗਿੱਛ ਕਰਦੀ ਹੈ ਕਿ ਤੂੰ ਕਿਵੇਂ ਬਚ ਗਿਆ, ਜਦੋਂ ਲੁਟੇਰਿਆਂ ਨੇ ਤੇਰੇ ਮਾਤਾ ਪਿਤਾ ਤੇ ਭੈਣ ਨੂੰ ਮਾਰ ਦਿੱਤਾ ਤੇ ਤੈਨੂੰ ਕਿਵੇਂ ਛੱਡ ਦਿੱਤਾ? ਤਾਂ ਸੂਰਜ ਨੇ ਕਿਹਾ ਕਿ ਮੇਰੇ ਘਰ ਦੇ ਅੰਦਰ, ਸਾਡੇ ਘਰ ਦੇ ਅੰਦਰ ਦੋ ਲੁਟੇਰੇ ਦਾਖਲ ਹੋਏ, ਉਹਨਾਂ ਨੇ ਮੈਨੂੰ ਫੜ ਕੇ ਕੰਧ ਦੇ ਨਾਲ ਮਾਰਿਆ ਤੇ ਮੇਰੇ ਸਿਰ ਦੇ ਵਿੱਚ ਜ਼ਖਮ ਹੋ ਗਿਆ, ਮੈਂ ਬੇਹੋਸ਼ ਹੋ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਘਰ ਦੇ ਵਿੱਚ ਲੁੱਟ ਕੀਤੀ ਤੇ ਮੇਰੇ ਮਾਤਾ ਪਿਤਾ ਤੇ ਮੇਰੀ ਭੈਣ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ। ਪਰ ਪੁਲਿਸ ਨੇ ਦੇਖਿਆ ਕਿ ਘਰ ਦੇ ਵਿੱਚ ਸਮਾਨ ਤਾਂ ਖਿੰਡਿਆ ਹੋਇਆ ਸੀ, ਪਰ ਲੋਕਰ ਦੇ ਵਿੱਚ ਜੋ ਪੈਸੇ ਪਏ ਸੀ ਉਹਨਾਂ ਨੂੰ ਕਿਸੇ ਨੇ ਨਹੀਂ ਛੇੜਿਆ ਸੀ, ਜਦ ਕਿ ਉਸ ਲੋਕਰ ਦੀ ਚਾਬੀ ਵੀ ਕੋਲ ਹੀ ਪਈ ਸੀ। ਇਸ ਕਰਕੇ ਪੁਲਿਸ ਨੂੰ ਸ਼ੱਕ ਇਸ ਸੂਰਜ ਤੇ ਹੀ ਸੀ ਕਿ ਇਸ ਕਤਲਾਂ ਦੇ ਪਿੱਛੇ ਇਹ ਸੂਰਜ ਦਾ ਹੀ ਹੱਥ ਹੈ। ਹੁਣ ਪੁਲਿਸ ਜਦੋਂ ਸੂਰਜ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਘਰ ਦੇ ਕਹਿੰਦੇ ਨੇ ਕਿ ਤੁਸੀਂ ਕਾਤਲਾਂ ਨੂੰ ਫੜਨ ਦੀ ਬਜਾਏ ਸਾਡੇ ਮੁੰਡੇ ਉੱਤੇ ਦਬਾਅ ਪਾ ਰਹੇ ਹੋ। ਪਰ ਪੁਲਿਸ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਸਾਡਾ ਕੰਮ ਕਰਨ ਦਿਓ, ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਤੁਸੀਂ ਨਾ ਆਓ। ਜਦੋਂ ਫਿਰ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਸੂਰਜ ਰਾਜ ਉਗਲਦਾ ਹੈ। ਜੋ ਗੱਲ ਉਸਨੇ ਦੱਸੀ ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਉਹ ਦੱਸਦਾ ਹੈ ਕਿ ਮੈਨੂੰ ਛੋਟੀ-ਛੋਟੀ ਗੱਲ ਤੇ ਟੋਕਿਆ ਜਾਂਦਾ ਸੀ, ਪੜ੍ਹਾਈ ਪਿੱਛੇ, ਖਾਣ ਪਿੱਛੇ, ਬਹਿਣ ਪਿੱਛੇ, ਜਾਣੀ ਹਰ ਗੱਲ ਤੇ ਮੈਨੂੰ ਟੋਕਿਆ ਜਾਂਦਾ ਸੀ। ਮੈਨੂੰ ਮੇਰੇ ਯਾਰਾਂ ਦੇ ਨਾਲ ਵੀ ਨਹੀਂ ਰਹਿਣ ਦਿੱਤਾ ਜਾਂਦਾ ਸੀ। ਸਾਰੀ ਦਿਹਾੜੀ ਮੇਰਾ ਪਰਿਵਾਰ, ਮੇਰੇ ਪਿਤਾ, ਮੇਰੀ ਮਾਤਾ ਤੇ ਮੇਰੀ ਭੈਣ ਤੱਕ ਵੀ ਮੈਨੂੰ ਟੋਕਦੇ ਰਹਿੰਦੇ, ਜਿਸ ਨਾਲ ਮੈਨੂੰ ਇਹਨਾਂ ਨਾਲ ਨਫ਼ਰਤ ਹੋ ਗਈ। ਜਦ ਕਿ ਮੇਰੀ ਭੈਣ ਨੌਵੀਂ ਦੇ ਵਿੱਚ ਪੜ੍ਹਦੀ ਸੀ, ਉਸ ਦੇ ਕਿਸੇ ਦੇ ਮੁੰਡੇ ਦੇ ਨਾਲ ਸੰਬੰਧ ਵੀ ਸੀ ਤੇ ਉਹ ਗੱਲ ਦਾ ਮਾਤਾ ਪਿਤਾ ਨੂੰ ਪਤਾ ਵੀ ਸੀ, ਪਰ ਉਸ ਨੂੰ ਕੁਝ ਨਹੀਂ ਕਹਿੰਦੇ ਸੀ, ਸਿਰਫ ਮੈਨੂੰ ਟੋਕਦੇ ਸੀ। ਤੇ ਫਿਰ ਇਸ ਨੇ ਸੋਚਿਆ ਕਿ ਮੈਂ ਇਸ ਘਰ ਵਿੱਚ ਨਹੀਂ ਰਹਾਂਗਾ ਤੇ ਘਰ ਛੱਡ ਕੇ ਬਾਹਰ ਰਹਿਣ ਲੱਗ ਪਿਆ। ਪਰ ਇਸ ਨੂੰ ਆਖਰ ਇਸ ਘਰ ਦੇ ਵਿੱਚ ਹੀ ਆਉਣਾ ਪੈ ਗਿਆ। ਇਹ ਮੁੰਡਾ ਨਸ਼ੇ ਵੀ ਕਰਦਾ ਸੀ। ਜਦੋਂ ਇਹ ਘਰ ਦੇ ਵਿੱਚ ਆਇਆ ਤਾਂ ਟੋਕਾ ਟਾਕੀ ਫੇਰ ਸ਼ੁਰੂ ਹੋ ਗਈ ਤੇ ਹੁਣ ਇਸ ਨੂੰ ਲੱਗਿਆ ਕਿ ਇਹਨਾਂ ਨੂੰ ਜੇ ਮੈਂ ਮਾਰ ਦੇਵਾਂ ਤਾਂ ਮੈਨੂੰ ਟੋਕਣ ਵਾਲਾ ਕੋਈ ਨਹੀਂ, ਮੈਂ ਘਰ ਦੇ ਵਿੱਚ ਆਰਾਮ ਨਾਲ ਰਹਾਂਗਾ। ਫਿਰ ਇਹ ਕ੍ਰਾਈਮ ਸੀਰੀਅਲ ਦੇਖਣ ਲੱਗਾ ਕਿ ਕਿੱਦਾਂ ਕਿਸੇ ਨੂੰ ਮਾਰਿਆ ਜਾ ਸਕਦਾ ਹੈ, ਕਿੱਦਾਂ ਕਿਸੇ ਨੂੰ ਮਾਰ ਕੇ ਉਸ ਘਟਨਾ ਨੂੰ, ਉਸ ਕਤਲਾਂ ਨੂੰ ਛੁਪਾਇਆ ਜਾ ਸਕਦਾ ਹੈ। ਇਹ ਸਾਰੀਆਂ ਗੱਲਾਂ ਇਸ ਦੇ ਮਨ ਦੇ ਵਿੱਚ ਚੱਲ ਰਹੀਆਂ ਸੀ। ਇਹ ਪਲਾਨ ਇਸ ਦੇ ਦਿਮਾਗ ਦੇ ਵਿੱਚ ਪੰਦਰਾਂ ਅਗਸਤ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਿਹਾ ਸੀ। ਨੌ ਅਕਤੂਬਰ ਦੀ ਰਾਤ ਨੂੰ ਇਹ ਸੋਚਦਾ ਰਹਿੰਦਾ ਹੈ ਕਿ ਮੈਂ ਅੱਜ ਇਹਨਾਂ ਨੂੰ ਨਹੀਂ ਛੱਡਾਂਗਾ, ਮੈਂ ਇਹਨਾਂ ਦਾ ਕਤਲ ਕਰਾਂਗਾ। ਇਸ ਨੇ ਇੱਕ ਚਾਕੂ ਤੇ ਇੱਕ ਕੈਂਚੀ ਵੀ ਖਰੀਦ ਲਈ ਸੀ। ਤੇ ਹੁਣ ਇਹ ਨੌ ਦਸ ਅਕਤੂਬਰ ਦੀ ਰਾਤ ਦੀ ਗੱਲ ਹੈ, ਤਕਰੀਬਨ ਦੋ ਵਜੇ ਹੁੰਦੇ ਨੇ। ਇਹ ਪਹਿਲਾਂ ਐਲਬਮ ਦੇਖਦਾ ਹੈ, ਸਾਰੀਆਂ ਫੋਟੋਆਂ ਦੇਖਦਾ ਹੈ। ਉਸ ਤੋਂ ਬਾਅਦ ਫੋਟੋਆਂ ਦੇਖਦੇ ਦੇਖਦੇ ਇਸ ਨੂੰ ਤਿੰਨ ਵੱਜ ਜਾਂਦੇ ਆ। ਜਦੋਂ ਤਿੰਨ ਵੱਜਦੇ ਨੇ ਤਾਂ ਇਹ ਉੱਠਦਾ ਹੈ, ਆਪਣਾ ਚਾਕੂ ਚੱਕ ਕੇ ਪਹਿਲਾਂ ਆਪਣੇ ਪਿਤਾ ਦੇ ਉੱਪਰ ਚਾਕੂਆਂ ਦੇ ਨਾਲ ਵਾਰ ਕਰਦਾ ਹੈ। ਜਦੋਂ ਪਿਤਾ ਦੇ ਉੱਪਰ ਚਾਕੂਆਂ ਨਾਲ ਵਾਰ ਕਰਦਾ ਹੈ, ਉਸ ਦਾ ਰੌਲਾ ਸੁਣ ਕੇ ਇਸ ਦੀ ਮਾਂ ਆ ਜਾਂਦੀ ਹੈ। ਫਿਰ ਇਹ ਆਪਣੀ ਮਾਂ ਦੀ ਗਰਦਨ ਉੱਤੇ ਚਾਕੂ ਚਲਾਉਂਦਾ ਹੈ। ਉਸ ਦੀਆਂ ਚੀਕਾਂ ਸੁਣ ਕੇ ਇਸ ਦੀ ਭੈਣ ਆ ਜਾਂਦੀ ਹੈ ਤੇ ਫਿਰ ਇਹ ਆਪਣੀ ਭੈਣ ਦੇ ਗਲ ਉੱਤੇ ਵੀ ਚਾਕੂ ਚਲਾ ਦਿੰਦਾ ਹੈ। ਉਸ ਤੋਂ ਬਾਅਦ ਜਦੋਂ ਇਹ ਤੜਫ ਰਹੀਆਂ ਹੁੰਦੀਆਂ ਨੇ ਤਾਂ ਇਹ ਉਹਨਾਂ ਦੇ ਉੱਤੇ ਚਾਕੂਆਂ ਨਾਲ ਹੋਰ ਵਾਰ ਕਰਦਾ ਹੈ ਤੇ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਇਸ ਨੇ ਆਪਣੇ ਪਿਤਾ ਦੇ ਉੱਤੇ ਚਾਕੂਆਂ ਦੇ ਸਤਾਰਾਂ ਵਾਰ ਕੀਤੇ, ਮਾਂ ਦੇ ਉੱਪਰ ਅੱਠ ਵਾਰ ਤੇ ਆਪਣੀ ਭੈਣ ਦੇ ਉੱਪਰ ਸੱਤ ਵਾਰ ਕੀਤੇ। ਘਰ ਵਿੱਚ ਖੂਨੋਂ ਖੂਨ ਹੋ ਜਾਂਦਾ ਹੈ ਤੇ ਇਹ ਚਾਕੂ ਬਾਥਰੂਮ ਦੇ ਵਿੱਚ ਜਾ ਕੇ ਧੋਂਦਾ ਹੈ ਤੇ ਉਸ ਨੂੰ ਲੁਕੋ ਦਿੰਦਾ ਹੈ। ਫਿਰ ਇਹ ਘਰ ਦੇ ਵਿੱਚੋਂ ਸਮਾਨ ਖੰਡਿਆਉਂਦਾ ਹੈ, ਇੱਧਰ ਉੱਧਰ ਸਾਰਾ ਸਮਾਨ ਖੰਡਿਆ ਦਿੰਦਾ ਹੈ ਕਿ ਦੇਖਣ ਵਾਲੇ ਨੂੰ ਲੱਗੇ ਕਿ ਇਹ ਕੰਮ ਲੁਟੇਰਿਆਂ ਦਾ ਹੈ। ਪਰ ਜੋ ਲੋਕਰ ਹੁੰਦਾ ਹੈ ਉਸ ਵਿੱਚ ਪੈਸੇ ਹੁੰਦੇ ਨੇ, ਉਸ ਨੂੰ ਇਹ ਨਹੀਂ ਛੇੜਦਾ, ਇਸ ਦੇ ਦਿਮਾਗ ਦੇ ਵਿੱਚ ਉਹ ਨਹੀਂ ਆਉਂਦਾ। ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਉਹ ਕੋਈ ਨਾ ਕੋਈ ਗਲਤੀ ਜ਼ਰੂਰ ਕਰ ਜਾਂਦਾ ਹੈ। ਇਸ ਤੋਂ ਵੀ ਇਹੀ ਗਲਤੀ ਹੋਈ ਕਿ ਇਸ ਨੇ ਲੋਕਰ ਵਿੱਚ ਪਏ ਪੈਸਿਆਂ ਤੇ ਇਸ ਦਾ ਧਿਆਨ ਨਹੀਂ ਗਿਆ, ਜਦ ਕਿ ਚਾਬੀ ਵੀ ਲੋਕਰ ਦੀ ਨੇੜੇ ਹੀ ਪਈ ਸੀ। ਪੁਲਿਸ ਨੂੰ ਇਸ ਕਰਕੇ ਹੀ ਇਸ ਉੱਤੇ ਸ਼ੱਕ ਹੋਇਆ ਕਿ ਜੇ ਲੁਟੇਰੇ ਆਏ ਸੀ, ਉਹਨਾਂ ਨੇ ਕਤਲ ਵੀ ਕੀਤੇ ਸੀ, ਤਾਂ ਫਿਰ ਪੈਸੇ ਕਿਉਂ ਛੱਡ ਦਿੱਤੇ? ਉਸ ਤੋਂ ਬਾਅਦ ਇਹ ਆਪਣਾ ਸਿਰ ਕੰਧ ਦੇ ਵਿੱਚ ਮਾਰ ਲੈਂਦਾ ਹੈ ਤੇ ਨਾਟਕ ਕਰਦਾ ਹੈ ਕਿ ਲੁਟੇਰਿਆਂ ਨੇ ਮੈਨੂੰ ਕੰਧ ਦੇ ਵਿੱਚ ਮਾਰਿਆ, ਜਿਸ ਨਾਲ ਮੈਂ ਬੇਹੋਸ਼ ਹੋ ਗਿਆ ਤੇ ਜਦੋਂ ਮੈਨੂੰ ਹੋਸ਼ ਆਈ ਮੈਂ ਉੱਠ ਕੇ ਰੌਲਾ ਪਾ ਦਿੱਤਾ। ਪਰ ਪੁਲਿਸ ਜਦੋਂ ਆਪਣੀ ਆਈ ਤੇ ਆ ਜੇ, ਉਦੋਂ ਫਿਰ ਪੁਲਿਸ ਦੇ ਸਾਹਮਣੇ ਕੋਈ ਵੀ ਨਹੀਂ ਟਿਕ ਸਕਦਾ। ਵੱਡੇ ਤੋਂ ਵੱਡੇ ਸ਼ਾਤਰ ਅਪਰਾਧ ਕਰਨ ਵਾਲੇ ਬੰਦੇ ਵੀ ਪੁਲਿਸ ਅੱਗੇ ਫਿਰ ਪਾਣੀ ਭਰਦੇ ਨੇ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਅੱਜ ਕੱਲ੍ਹ ਕਿੱਦਾਂ ਕਿੱਦਾਂ ਦੇ ਦਿਮਾਗ ਹੋ ਚੁੱਕੇ ਨੇ। ਇੱਕ ਬੱਚਾ ਜਿਸ ਨੂੰ ਉਸ ਦੇ ਮਾਂ-ਬਾਪ ਉਸ ਦੀਆਂ ਗਲਤੀਆਂ ਤੋਂ ਰੋਕਦੇ ਸੀ, ਪਰ ਉਹ ਉਹਨਾਂ ਪ੍ਰਤੀ ਆਪਣੇ ਅੰਦਰ ਇੰਨੀ ਨਫ਼ਰਤ ਲਈ ਬੈਠਾ ਸੀ ਕਿ ਉਸ ਨੇ ਉਹਨਾਂ ਦਾ ਕਤਲ ਹੀ ਕਰ ਦਿੱਤਾ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਕਿੱਦਾਂ ਦੀ ਜ਼ਿੰਦਗੀ ਹੋ ਗਈ ਇਨਸਾਨ ਦੀ। ਤੇਜ਼ੀ ਨਾਲ ਸਮਾਜ ਅੱਗੇ ਜਾ ਰਿਹਾ ਹੈ, ਤੇਜ਼ੀ ਨਾਲ ਜ਼ਮਾਨਾ ਅੱਗੇ ਵਧ ਰਿਹਾ, ਪਰ ਦਿਮਾਗ ਸ਼ਾਂਤ ਨਹੀਂ। ਦਿਮਾਗਾਂ ਦੇ ਵਿੱਚ ਵੀ ਤੇਜ਼ੀ ਭਰੀ ਹੋਈ ਹੈ। ਕਿਸੇ ਦੀ ਵੀ ਛੋਟੀ-ਮੋਟੀ ਗੱਲ ਝੱਲਣ ਨੂੰ ਕੋਈ ਵੀ ਤਿਆਰ ਨਹੀਂ, ਤੇ ਫਿਰ ਭਾਵੇਂ ਉਸ ਦਾ ਖਮਿਆਜਾ, ਉਸ ਦੇ ਨਤੀਜੇ ਜਿੰਨੇ ਮਰਜ਼ੀ ਭੈੜੇ ਹੋਣ, ਜਿੰਨੇ ਮਰਜ਼ੀ ਭਿਆਨਕ ਨਿਕਲਣ, ਪਰ ਇੱਕ ਵਾਰ ਬੰਦਾ ਕਿਸੇ ਦੀ ਕੋਈ ਗੱਲ ਸਹਿਣ ਨੂੰ ਤਿਆਰ ਨਹੀਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।